ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਨਾਵਲ ਦੇ ਭਾਗ 13ਵੇਂ ਬਾਰੇ। ਸੋ ਭਾਗ 12ਵੇਂ ਵਿੱਚ ਤੁਸੀਂ ਵੇਖਿਆ ਵੀ 1984 ਦਾ ਜਿਹੜਾ ਘੱਲੂਘਾਰਾ ਉਹ ਵਾਪਰ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਬਾਬਾ ਮਾਨੋ'ਚਾਹਲ ਹੁੰਦੇ ਨੇ, ਉਹ ਆਪਣੇ ਨਾਲ ਦੇ ਸਿੰਘਾਂ ਨੂੰ ਇਕੱਠਾ ਕਰਦੇ ਨੇ ਤੇ ਇੱਕ ਨਵੀਂ ਜਥੇਬੰਦੀ ਬਣਾਉਂਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਹੁਣੇ ਦੱਬ ਦੇਣ, ਤਾਂ ਜੋ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਬਾਬਾ ਮਾਨੋ'ਚਾਹਲ ਦੀ ਸਿੰਘਣੀ ਨੇ ਪੁੱਛਿਆ ਵੀ ਅੱਛਾ, ਫਿਰ ਵਾਪਸ ਕਦੋਂ ਪਰਤੋਗੇ ਤੁਸੀਂ? ਸੰਕਲਪ ਦੀ ਪੂਰਤੀ ਤੋਂ ਬਾਅਦ, ਜਦੋਂ ਮੇਰੇ ਤੇ ਮੇਰੇ ਯਾਰਾਂ ਦਾ ਚਿਤਵਿਆ ਸੰਕਲਪ ਪੂਰਾ ਹੋ ਗਿਆ, ਉਦੋਂ ਵਾਪਸ ਪਰਤਾਂਗਾ। ਬਾਬੇ ਨੇ ਬੁਝਾਰਤ ਪਾ ਦਿੱਤੀ, ਸੰਕਲਪ ਕਦੋਂ ਪੂਰਾ ਹੋਵੇਗਾ? ਜਿੰਨਾ ਚਿਰ ਸੰਕਲਪ ਦੀ ਪੂਰਤੀ ਨਹੀਂ ਹੁੰਦੀ, ਓਨਾ ਚਿਰ ਮੇਰਾ ਤੇ ਬੱਚਿਆਂ ਦਾ ਕੌਣ ਹੈ? ਅੱਜ ਵੀ ਹੋ ਸਕਦਾ ਤੇ ਇਹ ਵੀ ਹੋ ਸਕਦਾ ਕਿ ਲੜਾਈ ਲੰਬਾ ਸਮਾਂ ਲਟਕ ਜਾਵੇ। ਇਹ ਵੀ ਹੋ ਸਕਦਾ ਵੀ ਇਸ ਜਨਮ ਵਿੱਚ ਸੰਭਵ ਨਾ ਹੋਵੇ, ਪਰ ਮੈਂ ਤੋਹਈਆ ਕੀਤਾ ਹੋਇਆ ਕਿ ਮੈਂ ਓਨਾ ਚਿਰ ਘਰੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਅਸੀਂ ਗੱਲ ਨੂੰ ਹੰਨੇ ਜਾਂ ਬੰਨੇ ਨਹੀਂ ਲਗਾ ਦਿੰਦੇ। ਤੂੰ ਇਉਂ ਮਨ ਨਾ ਹੌਲਾ ਕਰ, ਮੈਂ ਕੋਈ ਮਹਾਤਮਾ ਬੁੱਧ ਵਾਂਗ ਗ੍ਰਹਿਸਤ ਤੋਂ ਡਰ ਕੇ ਭਗੌੜਾ ਨਹੀਂ ਹੋਇਆ, ਸਗੋਂ ਮੈਂ ਤਾਂ ਆਉਣ ਵਾਲੀਆਂ ਸਿੱਖ ਨਸਲਾਂ ਦੀ ਆਜ਼ਾਦੀ ਤੇ ਵਧੀਆ ਭਵਿੱਖ ਲਈ ਲੜੀ ਜਾ ਰਹੀ ਲੜਾਈ ਦਾ ਸਿਪਾਹੀ ਹਾਂ। ਕੋਈ ਨਾ, ਤੂੰ ਬਹੁਤਾ ਫਿਕਰ ਨਾ ਕਰਿਆ ਕਰ, ਇੱਕ ਦਿਨ ਤੇਰੇ ਖੁਸ਼ੀਆਂ ਤੇ ਖੇੜੇ ਵਾਪਸ ਕਰ ਦਿਆਂਗਾ। ਬਾਬੇ ਨੇ ਕੰਧੋਲੀ ਉੱਤੇ ਪਿਆ ਦੁੱਧ ਦਾ ਗਲਾਸ ਪੀਤਾ ਤੇ ਭਾਈ ਮਹਿੰਦਰ ਨੂੰ ਆਵਾਜ਼ ਮਾਰ ਕੇ ਨਾਲ ਰਲਾ ਲਿਆ ਉਹਨੇ ਅਤੇ ਖੇਤ ਵਿੱਚ ਬਣੀ ਮੋਟਰ ਵੱਲ ਨੂੰ ਨਿਕਲ ਤੁਰਿਆ। ਬਾਬੇ ਨੂੰ ਖੇਤ ਵੱਲ ਗਿਆ ਹਲੇ ਘੰਟਾ ਕੁ ਹੀ ਬੀਤਿਆ ਸੀ ਕਿ ਸੀਆਰਪੀ ਅਤੇ Punjab ਪੁਲਿਸ ਦੀ ਇੱਕ ਸਾਂਝੀ ਧਾੜ ਨੇ ਘਰ ਨੂੰ ਆ ਘੇਰਿਆ। ਉਹਨਾਂ ਨੂੰ ਕਿਤੋਂ ਬਾਬੇ ਦੇ ਪਿੰਡ ਹੋਣ ਦੀ ਸੂਹ ਮਿਲੀ ਸੀ। ਕਹਾਂ ਹੈ ਬਾਬਾ ਮਾਨੋ'ਚਾਹਲ? ਉਸੇ ਪਕੜਨਾ ਹੈ, ਉਸੇ ਗ੍ਰਿਫਤਾਰ ਕਰਨਾ ਹੈ। ਸੀਆਰਪੀ ਕਮਾਂਡੈਂਟ ਦੀ ਤਿੱਖੀ ਪਹਾੜੀ ਕਾਂ ਵਰਗੀ ਆਵਾਜ਼ ਚੀਕੀ। ਲੈ ਫੜਨਾ ਇਹਨੇ ਉਹਨੂੰ ਵੱਡੇ ਬਰਿਆਰ ਨੇ, ਬੂਥਾ ਨਹੀਂ ਵਹਿੰਦਾ ਆਪਣਾ, ਜਿਵੇਂ ਨਾਈਆਂ ਦੀ ਮੁਰਗੀ ਨੂੰ ਜਲਾਬ ਲੱਗੇ ਹੁੰਦੇ ਨੇ। ਬਾਬੇ ਦੀ 7.5 ਘੰਟਿਆਂ ਦੀ ਸਮਾਧੀ ਹੈ, ਸਾਲਾ ਖਰਸ਼ ਖਾਧਾ ਜਿਹਾ, ਉਹਨੂੰ ਫੜ ਲੂ ਇਹ। ਇੱਕ Punjab ਪੁਲਿਸ ਦਾ ਸਿੱਖ ਹੌਲਦਾਰ ਮਨ ਹੀ ਮਨ ਕਮਾਂਡੈਂਟ ਦੇ ਵਾਰ-ਵਾਰ ਤੰਬਾਕੂ ਲੱਗੇ ਮੂੰਹ ਵਿੱਚੋਂ ਥੁਰ-ਥੁਰ ਥੁੱਕਣ ਕਰਕੇ ਖਿਝਿਆ ਪਿਆ ਸੀ। ਉਸਕੀ ਬੀਵੀ ਕਹਾਂ ਹੈ, ਬੱਚੇ ਕਹਾਂ ਹੈ, ਸਬਕੋ ਬਾਹਰ ਨਿਕਾਲੋ ਆਂਗਨ ਮੇਂ। ਪਹਾੜੀ ਕਾਂ ਫੇਰ ਕੁਰਲਾਇਆ। ਤਾਬਿਆਦਾਰਾਂ ਨੇ ਹੁਕਮ ਬਜਾਇਆ। ਪਲਾਂ ਵਿੱਚ ਹੀ ਬਾਬੇ ਦੇ ਪਰਿਵਾਰਕ ਮੈਂਬਰ ਬੱਚਿਆਂ ਤੋਂ ਬਜ਼ੁਰਗਾਂ ਤੱਕ ਵਿਹੜੇ ਵਿੱਚ ਕੱਢ ਕੇ ਬਿਠਾ ਦਿੱਤੇ ਗਏ। ਉਸਕੀ ਪਤਨੀ ਕਹਾਂ ਹੈ? ਪਹਾੜੀ ਕਾਂ ਫੇਰ ਚੀਕਿਆ। ਮੈਂ ਹੀ ਆ ਉਹਦੀ ਘਰ ਦੀ। ਬਾਬੇ ਦੀ ਸਿੰਘਣੀ ਨੇ ਚੁੱਪ ਤੋੜੀ। ਉਹਦਾ ਕੇਸਰੀ ਚੁੰਨੀ ਥੱਲੇ ਲਿਪਟਿਆ ਸਿਰ ਇੱਕ ਖਾਸ ਮਾਣ ਨਾਲ ਉੱਚਾ ਹੋ ਗਿਆ। ਕਹਾਂ ਹੈ ਤੁਹਾਰਾ ਆਦਮੀ? ਉਸੇ ਪੇਸ਼ ਕਰਵਾ ਦੋ, ਵਰਨਾ ਸਬਕੋ ਅੰਦਰ ਡਾਲ ਦੂੰਗਾ। ਅਫਸਰ ਨੇ ਬੜਕ ਮਾਰੀ। ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ, ਹਮਾਰੇ ਸਾਥ ਜ਼ਿਆਦਾ ਬਾਤ ਕਰਨੇ ਕੀ ਜ਼ਰੂਰਤ ਨਹੀਂ ਹੈ। ਅਗਰ ਹਮਾਰੇ ਸਾਥ ਬਾਤ ਕਰਨੀ ਹੈ ਤਾਂ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਸਰਪੰਚ ਸਾਥ ਲੇਕਰ ਆਓ। ਬਾਬੇ ਦੀ ਸਿੰਘਣੀ ਨੇ ਕਮਾਂਡੈਂਟ ਨੂੰ ਗਰਦ ਭਰੇ ਮੰਜੇ ਵਾਂਗ ਝਾੜ ਕੇ ਰੱਖ ਦਿੱਤਾ। ਬੱਲੇ ਸ਼ੇਰ ਦੀਏ ਬੱਚੀਏ! ਸਿੱਖ ਹੌਲਦਾਰ ਗਦਗਦ ਉੱਠਿਆ। ਅੱਛਾ, ਤਾਂ ਤੁਮੇਂ ਕੁਝ ਨਹੀਂ ਮਾਲੂਮ, ਤੋ ਇਹ ਬੱਚੇ ਕਹਾਂ ਸੇ ਆਏ? ਕਮਾਂਡੈਂਟ ਨੇ ਬਾਬੇ ਦੇ ਵੱਡੇ ਲੜਕੇ ਦੀ ਬਾਂਹ ਫੜਦਿਆਂ ਕਿਹਾ। ਉਹ ਹੁਣ ਗੰਦੇ ਹੱਥ ਕੰਡਿਆਂ ਉੱਤੇ ਉਤਰ ਆਇਆ ਸੀ। ਸਾਹਿਬ, ਔਰਤੋਂ ਸੇ ਬਾਤ ਕਰਨੇ ਕਾ ਕੋਈ ਫਾਇਦਾ ਨਹੀਂ, ਚਲੋ ਪਿੰਡ ਕੇ ਸਰਪੰਚ ਸੇ ਬਾਤ ਕਰਤੇ ਹੈਂ। ਨਾਲ ਆਇਆ ਇੱਕ ਏਐਸਆਈ ਸਾਰੀ ਦੀ ਸਾਰੀ ਕੰਪਨੀ ਨੂੰ ਪਿੰਡ ਦੇ ਸਰਪੰਚ ਘਰ ਨੂੰ ਲੈ ਤੁਰਿਆ। ਉਹ ਸੀਆਰਪੀ ਕਮਾਂਡੈਂਟ ਦੇ ਹੋਛੇਪਨ ਨੂੰ ਤਾੜ ਗਿਆ ਸੀ। ਸਰਪੰਚ ਸਾਹਿਬ ਘਰੀਂ ਓ? ਏਐਸਆਈ ਨੇ ਆਵਾਜ਼ ਮਾਰੀ। ਕੌਣ ਆ ਬਈ? ਅੱਛਾ, ਸਰਦਾਰ ਸਾਹਿਬ, ਆਓ ਲੰਘ ਆਓ, ਚਾਹ ਪਾਣੀ। ਸਰਪੰਚ ਨੇ ਲਾਲ ਪੱਗਾਂ ਤੇ ਖਾਕੀ ਵਰਦਿਆਂ ਦਾ ਝੁਰਮਟ ਦੇਖ ਕੇ ਰਸਮੀ ਸੁਲ੍ਹਾ ਮਾਰੀ, ਪਰ ਅੰਦਰੋਂ ਅੰਦਰੀ ਉਹ ਇਸ ਆਫਤ ਨੂੰ ਦੇਖ ਕੇ ਔਖਾ ਹੋ ਰਿਹਾ ਸੀ।
ਤੁਰ ਪੈਂਦੇ ਨੇ ਸਾਲੇ ਅੱਧੀ ਰਾਤ ਨੂੰ। ਇਹਨਾਂ ਨੇ ਨਾ ਆਪ ਟਿਕਣਾ, ਨਾ ਕਿਸੇ ਕੰਜਰ ਨੂੰ ਟਿਕਣ ਦੇਣਾ। ਉਹਨੂੰ ਹੀ ਲੱਭਦੇ ਹੋਣਗੇ ਗੁਰਬਚਨ ਸਿੰਘ ਨੂੰ। ਬਈ ਉਹ ਵਿਆਹਿਆ ਹੋਇਆ ਨਿਆਣਿਆਂ ਵਾਲਾ ਸੁੱਖ ਨਾਲ, ਤੇ ਮੁੰਡਾ ਸੁੱਖ ਨਾਲ ਹਲੇ ਉਹਦਾ ਨਿਆਣਾ ਵਾ। ਇਹਨਾਂ ਨੇ ਪਤਾ ਨਹੀਂ ਹੁਣ ਕਿਹਨੂੰ ਛੁਹਾਰਾ ਲਾਉਣਾ। ਸਰਪੰਚ ਦੀ ਬਜ਼ੁਰਗ ਮਾਤਾ ਇੱਕ ਖਾਸ ਤਰੀਕੇ ਦੇ ਬਜ਼ੁਰਗ ਅੰਦਾਜ਼ ਦੀ ਕੰਬਦੀ ਹੋਈ ਆਵਾਜ਼ ਨਾਲ ਪੁਲਸੀਆਂ ਤੇ ਵਰ ਪਈ, ਪਰ ਉਸ ਦੀ ਆਵਾਜ਼ ਵਿੱਚ ਕੁਝ ਜ਼ਿਆਦਾ ਲਰਜ਼ਰਾਟ ਹੋਣ ਕਰਕੇ ਸ਼ਾਇਦ ਪੁਲਿਸ ਵਾਲਿਆਂ ਨੂੰ ਬਹੁਤੀ ਸਮਝ ਵਿੱਚ ਨਹੀਂ ਪਈ। ਸਰਪੰਚ ਸਾਹਿਬ, ਅਸੀਂ ਤਾਂ ਗੁਰਬਚਨ ਸਿੰਘ ਨੂੰ ਦੇਖਣ ਆਏ ਹਾਂ। ASI ਦੀ ਗੱਲ ਹਲੇ ਮੂੰਹ ਵਿੱਚ ਹੀ ਸੀ ਕਿ ਸਰਪੰਚ ਬੋਲ ਉੱਠਿਆ ਵੀ ਸਾਹਿਬ ਬਹਾਦਰ, ਉਹ ਤਾਂ ਕਈ ਦਿਨਾਂ ਤੋਂ ਦੇਖਿਆ ਹੀ ਨਹੀਂ ਕਦੇ, ਬਲੂ ਸਟਾਰ ਤੋਂ ਬਾਅਦ ਤਾਂ ਜਮੇ ਹੀ ਨਹੀਂ। ਸਰਪੰਚ ਮਤੀਰੇ ਵਰਗਾ ਸਿਰ ਹਿਲਾ ਗਿਆ। ਉਸਦੇ ਹਦਵਾਣੇ ਵਰਗੇ ਸਿਰ ਤੇ ਬੰਨੀ ਨੀਲੀ ਪੱਗ ਤੇ ਢਿੱਲੇ ਪੇਚ ਗਾਰਡ ਦੀ ਬਾਬੂ ਝੰਡੀ ਵਾਂਗ ਹਿੱਲੇ। ਪਰ ਅਸੀਂ ਉਹਦੇ ਖੇਤ ਜਾ ਕੇ ਆਉਣਾ, ਸਾਨੂੰ ਡਾਇਰੀ ਮਿਲੀ ਆ, ਤੁਹਾਨੂੰ ਨਾਲ ਜਾਣਾ ਪੈਣਾ। ASI ਨੇ ਗੱਲ ਮੁਕਾ ਦਿੱਤੀ। ਅੱਛਾ ਚਲੋ ਚੱਲਦੇ ਆਂ ਫਿਰ, ਪਰ ਖੇਤ ਦੇ ਨਿੱਕੇ ਜਿਹੇ ਕੋਠੇ ਵਿੱਚ। ਚਲੋ ਫਿਰ। ਸਰਪੰਚ ਅਣਮਨੇ ਜਿਹੇ ਮਨ ਨਾਲ ਅੱਗੇ ਹੋ ਤੁਰਿਆ। ਹੇ ਬਾਬਾ ਜੋਗੀ ਪੀਰਾ ਬਖਸ਼ੀ ਐਤਕੀ, ਤੇਰੇ ਸਵਾ ਪੰਜਾਂ ਦੇ ਪਤਾਸੇ। ਉਹ ਮਨ ਹੀ ਮਨ ਤਰ੍ਹਾਂ ਤਰ੍ਹਾਂ ਦੇ ਪੀਰ ਫਕੀਰ ਧਿਆਉਂਦਾ ਜਾ ਰਿਹਾ ਸੀ। ਖੇਤ ਨੂੰ ਜਾਂਦਾ ਸਾਰਾ ਰਾਹ ਸੁੰਨ ਮਸੁੰਨ ਪਿਆ ਸੀ। ਮਾਨੋ ਚਾਹਲ ਪਿੰਡ ਵਿੱਚ ਭਿਆਨਕ ਸ਼ਾਂਤੀ ਪਸਰੀ ਹੋਈ ਸੀ। ਪਿੰਡ ਦੇ ਕੁੱਤੇ ਵੀ ਅਜੀਬ ਜਿਹੀ ਦਹਿਸ਼ਤ ਦੇ ਅਸਰ ਹੇਠਾਂ ਭੌਂਕਣੋਂ ਹਟ ਕੇ ਸਹਿਮੇ ਜਿਹੇ ਪਏ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਫੋਰਸਾਂ ਨੇ ਬਾਬੇ ਦੇ ਖੇਤ ਵਿਚਲੀ ਮੋਟਰ ਨੂੰ ਘੇਰ ਲਿਆ। ਹਮ ਨਹੀਂ ਛੋੜੇਂਗੇ, ਹਮ ਪਕੜ ਲੇਂਗੇ। ਕਮਾਂਡੈਂਟ ਫੇਰ ਬਿੰਡੇ ਵਾਂਗ ਭੁੜਕਿਆ। ਖੇਤ ਵਿਚਲੇ ਕੋਠੇ ਦਾ ਦਰਵਾਜ਼ਾ ਅੰਦਰੋਂ ਬੰਦ ਕੀਤਾ ਹੋਇਆ ਸੀ। ਸਰਪੰਚ ਨੇ ਦਰਵਾਜ਼ਾ ਖੜਕਾਇਆ। ਮੈਂ ਸਰਪੰਚ ਐ ਭਾਈ ਗੁਰਬਚਨ ਸਿੰਘ, ਦਰਵਾਜ਼ਾ ਖੋਲ੍ਹ ਦਿਓ, ਤੁਹਾਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ, ਫੋਰਸਾਂ ਨੇ ਬਹੁਤ ਵੱਡਾ ਘੇਰਾ ਪਾਇਆ ਈ। ਸਰਪੰਚ ਨੇ ਬਾਬੇ ਨੂੰ ਸਤਰਕ ਕਰਨ ਦੇ ਲਹਿਜੇ ਨਾਲ ਸੂਚਨਾ ਦਿੱਤੀ, ਤੁਮ ਲੋਗ ਆਪਣੇ ਆਪ ਕੋ ਕਾਨੂੰਨ ਕੇ ਹਵਾਲੇ ਕਰ ਦੋ, ਤੁਮੇਂ ਕੁਝ ਨਹੀਂ ਕਹਾ ਜਾਏਗਾ। ਪਹਾੜੀ ਕਾਂ ਫੇਰ ਕੁਰਲਾਇਆ, ਕਰਦੇ ਹਾਂ ਆਪਣੇ ਆਪ ਨੂੰ ਕਾਨੂੰਨ ਹਵਾਲੇ, ਹੁਣ ਤੁਹਾਡਾ ਕਾਨੂੰਨ ਚੜ੍ਹ ਕੇ ਆ ਗਿਆ। ਜਦੋਂ ਸਾਡੇ ਬੰਦੇ ਅੰਨ੍ਹੇਵਾਹ ਕਤਲ ਕਰ ਦਿੱਤੇ ਜਾਣ ਤਾਂ ਕਾਨੂੰਨ ਆਪਦੀ। ਮਹਿੰਦਰ ਸਿੰਘ ਨੂੰ ਗੁੱਸਾ ਆ ਗਿਆ, ਉਹਨੇ ਦੰਦ ਪੀਹੇ। ਚੰਗਾ ਸਰਪੰਚਾ, ਜੇ ਤੂੰ ਬਹੁਤਾ ਕਹਿਣਾ ਤਾਂ ਬਾਹਰ ਆਈ ਜਾਂਦੇ ਆ, ਪਰ ਅਸੀਂ ਅੰਦਰੋਂ ਜਿੰਦਰਾ ਮਾਰ ਕੇ ਚਾਬੀ ਗਵਾ ਬੈਠੇ ਆ। ਆ ਮਾੜੀ ਜਿਹੀ ਬੈਟਰੀ ਫੜਾਈ ਜਰਾ। ਬਾਬੇ ਨੇ ਸਰਪੰਚ ਤੋਂ ਬੈਟਰੀ ਦੀ ਮੰਗ ਕੀਤੀ। ਉਸ ਦਾ ਤੀਖਣ ਦਿਮਾਗ ਕਿਸੇ ਨਵੀਂ ਸਕੀਮ ਦੀ ਘਾੜਤ ਘੜ ਰਿਹਾ ਸੀ। ਅੰਦਰ ਹਨੇਰਾ ਹੋਣ ਕਰਕੇ ਬਾਬੇ ਨੂੰ ਸਟੇਨਗਨ ਨੂੰ ਬਰਸਟ ਤੇ ਲਾਉਣ ਵਾਲਾ ਬਟਨ ਦਿਖਾਈ ਨਹੀਂ ਦੇ ਰਿਹਾ ਸੀ। ਸਰਪੰਚ ਨੇ ਲੱਕੜ ਦੇ ਤਖਤੇ ਥੱਲੜੀ ਵਿਰਲ ਰਾਹੀਂ ਬੈਟਰੀ ਅੰਦਰ ਦੇ ਦਿੱਤੀ ਤੇ ਆਪ ਕੰਧ ਦੀ ਓਟ ਵਿੱਚ ਇੱਕ ਪਾਸੇ ਹੋ ਗਿਆ ਉਹ। ਅਗਲੇ ਹੀ ਪਲ ਖੇਤ ਦੇ ਕੋਠੇ ਦਾ ਬੂਹਾ ਖੁੱਲ੍ਹਿਆ ਤੇ ਸਟੇਨ ਗਨ ਦੇ ਇੱਕ ਭਰਵੇਂ ਬਰਸਟ ਨਾਲ ਪਹਾੜੀ ਕਾਂ ਕਮਾਂਡੈਂਟ ਸਮੇਤ 7-8 ਹੋਰ ਟੋਪੀਆਂ ਖੇਤ ਵਿੱਚ ਖਿੱਲਰ ਗਈਆਂ। ਪੁਲਿਸ ਦਾ ਇੱਕ ਹੋਰ ਸਿਪਾਹੀ ਜਿਸ ਨੇ ਭੱਜੇ ਜਾਂਦੇ ਬਾਬੇ ਨੂੰ ਜੱਫਾ ਮਾਰਨ ਦੀ ਕੋਸ਼ਿਸ਼ ਕੀਤੀ, ਬਾਬੇ ਦੀ ਗੋਲੀ ਨਾਲ ਥਾਈਂ ਮਾਰਿਆ ਗਿਆ। ਇਸ ਤੋਂ ਅੱਗੇ ਖੜੇ ਚਾਵਲ ਖਾਣੇ ਦੀ ਟੋਲੀ ਭਾਗੋ ਰੇ ਮਾਰ ਡਾਲੇਂਗੇ ਦਾ ਰੌਲਾ ਪਾਉਂਦੀ ਹੋਈ ਪਿੱਛੇ ਨੂੰ ਭੱਜ ਤੁਰੀ। ਭੱਜੇ ਜਾਂਦੇ CRPF ਦੇ ਸਿਪਾਹੀਆਂ ਦੀਆਂ ਲੱਕਾਂ ਨੂੰ ਸੰਗਲੀਆਂ ਪਾ ਕੇ ਬੰਨ੍ਹੀਆਂ ਰਾਈਫਲਾਂ ਪਸ਼ੂਆਂ ਦੇ ਗਲ ਵਿੱਚ ਪਾਏ ਡਹੇ ਵਾਂਗ ਉਹਨਾਂ ਦੇ ਗਿੱਟਿਆਂ ਤੇ ਧਰਤੀ ਤੇ ਵੱਜਦੀਆਂ ਹੋਈਆਂ ਦਪੜ ਦਮ ਦਪੜ ਦਮ ਦਾ ਅਨੋਖਾ ਸੰਗੀਤ ਪੈਦਾ ਕਰ ਰਹੀਆਂ ਸਨ। ਬਾਬੇ ਨੇ ਅੱਧਾ ਕੁ ਕਿੱਲੇ ਅੱਗੇ ਪੈਂਦਾ ਕੱਸੀ ਦਾ ਖਾਲਾ ਟੱਪਿਆ ਤਾਂ ਉਹਦੇ ਪੈਰ ਇੱਕ ਜ਼ਖਮੀ ਸਿਪਾਹੀ ਨਾਲ ਜਾ ਟਕਰਾਏ। ਅਰੇ ਮਾਫੀ ਦੇ ਦੋ ਸਰਦਾਰ ਜੀ, ਮਤ ਮਾਰਨਾ, ਛੋਟੇ ਛੋਟੇ ਬੱਚੇ ਹੈਂ, ਉਨਕੇ ਲਈ ਨੌਕਰੀ ਕਰਨੀ ਪੜਤੀ ਹੈ ਹਮੇਂ। ਸਿਪਾਹੀ ਲੰਬੇ ਪਿਆ ਹੀ ਢੜਿਆਇਆ। ਉਸਦੇ ਦੋਨੋਂ ਹੱਥ ਰਹਿਮ ਦੀ ਭੀਖ ਮੰਗਣ ਦੀ ਅਦਾ ਨਾਲ ਜੁੜੇ ਹੋਏ ਸਨ। ਖਾਲਸਾ ਕਿਸੇ ਨੂੰ ਨਹੀਂ ਮਾਰਦਾ, ਤਾਂ ਪੈਦਾ ਹੀ ਦੁਨੀਆ ਉੱਤੇ ਅਮਨ ਕਰਨ ਲਈ ਹੋਇਆ। ਲੈ ਫੜ ਤੂੰ ਪਾਣੀ ਪੀ। ਬਾਬੇ ਮਾਨੋ ਚਾਹਲ ਨੇ ਕੱਸੀ ਦੇ ਖਾਲ ਵਿੱਚੋਂ ਵਗਦੇ ਪਾਣੀ ਦੀਆਂ ਚੂਲਾਂ ਬਿਹਾਰੀ ਸਿਪਾਹੀ ਦੇ ਬੁੱਲ੍ਹਾਂ ਤੇ ਨਿਚੋੜ ਦਿੱਤੀਆਂ। ਭਾਈ ਮਹਿੰਦਰ ਸਿੰਘ ਨੇ ਉਹਦੇ ਗਲ ਪਾਈ 303 ਮਾਰਕਾ ਬੰਦੂਕ ਲੁਹਾ ਲਈ ਅਤੇ ਦੋਨੋਂ ਭਰਾ ਕੋਲ ਖੜੇ ਕਮਾਦ ਦੇ ਖੇਤ ਦੇ ਓਹਲੇ ਹੋ ਗਏ।
ਪੱਟ ਕੋਲੋਂ ਜ਼ਖਮੀ ਪਏ CRP ਵਾਲੇ ਨੂੰ ਆਪਣੀ ਜਾਨ ਬਚਣ ਉੱਤੇ ਯਕੀਨ ਨਹੀਂ ਆ ਰਿਹਾ ਸੀ। ਉਸ ਨੂੰ ਬਾਬਾ ਮਾਨੋ'ਚਾਹਲ ਰੱਬ ਦਾ ਰੂਪ ਪ੍ਰਤੀਤ ਹੋ ਰਿਹਾ ਸੀ। ਹੌਲੀ-ਹੌਲੀ ਬਾਬੇ ਦੀ ਜਥੇਬੰਦੀ ਦੀ ਗਿਣਤੀ ਵਧਣ ਲੱਗ ਪਈ। ਸੁਖਵਿੰਦਰ ਸਿੰਘ, ਸਤਨਾਮ ਸਿੰਘ ਅਤੇ ਸੁਰਜੀਤ ਸਿੰਘ ਬੀਲੇ ਨਾਮਕ ਸਿਰਮੌਰ ਨੌਜਵਾਨਾਂ ਦੀ ਆਮਦ ਨੇ ਜਥੇਬੰਦੀ ਨੂੰ ਹੋਰ ਮਜ਼ਬੂਤ ਬਣਾ ਦਿੱਤਾ। ਹੁਣ ਜਥੇਬੰਦੀ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਹੋਰ ਹਥਿਆਰਾਂ ਦੀ ਲੋੜ ਸੀ। ਬਾਬਾ ਆਪਣੇ ਕੁਝ ਨਜ਼ਦੀਕੀ ਸਾਥੀਆਂ ਸਮੇਤ ਹਥਿਆਰਾਂ ਦਾ ਪ੍ਰਬੰਧ ਕਰਨ ਲਈ ਤਾਰ ਤੋਂ ਪਾਰ ਚਲਿਆ ਗਿਆ। ਪਿੱਛੇ ਜਥੇਬੰਦੀ ਦੀ ਡੋਰ ਭਾਈ ਸੁਖਵਿੰਦਰ ਸਿੰਘ ਦੇ ਹੱਥ ਵਿੱਚ ਆ ਗਈ। ਸੰਘਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ। ਬਾਬੇ ਦੇ ਜਾਣ ਤੋਂ ਬਾਅਦ ਉਸਨੇ ਜਥੇਬੰਦੀ ਨੂੰ ਸੁਚਾਰੂ ਰੂਪ ਵਿੱਚ ਚਲਾਉਣਾ ਸ਼ੁਰੂ ਕੀਤਾ ਹੋਇਆ ਸੀ। ਸੰਘਰਸ਼ ਆਪਣੀ ਚਾਲੇ ਚੱਲਦਾ ਜਾ ਰਿਹਾ ਸੀ। ਸਿੰਘਾਂ ਨੇ ਦਿੱਲੀ ਦੰਗਿਆਂ ਵਿੱਚ ਸ਼ਾਮਲ ਇੱਕ ਕੌਂਸਲਰ ਨੂੰ ਦਿੱਲੀ ਵਿੱਚ ਹੀ ਜਾ ਕੇ ਖਤਮ ਕਰ ਦਿੱਤਾ। ਦਿੱਲੀ ਦੰਗਿਆਂ ਦੇ ਕਈ ਹੋਰ ਦੋਸ਼ੀਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਗਈਆਂ। Punjab ਦਾ ਸਿੱਖ ਗੱਭਰੂ ਹੱਥਾਂ ਵਿੱਚ ਹਥਿਆਰ ਫੜ ਕੇ ਕੌਮੀ ਘਰ ਦੀ ਪ੍ਰਾਪਤੀ ਲਈ ਕਰੋ ਜਾਂ ਮਰੋ ਦੀ ਨੀਤੀ ਦੇ ਰਾਹ ਪੈ ਚੁੱਕਾ ਸੀ। ਪਰ ਏਜੰਸੀਆਂ ਅਤੇ ਸਰਕਾਰ ਕਿਸੇ ਵੀ ਤਰ੍ਹਾਂ ਸਿੱਖ ਸੰਘਰਸ਼ ਨੂੰ ਆਮ ਲੋਕਾਂ ਵਿੱਚ ਫਿੱਕਾ ਪਾਉਣਾ ਚਾਹੁੰਦੀ ਸੀ। ਉਹ ਕਿਵੇਂ ਨਾ ਕਿਵੇਂ ਨਵੇਂ ਤੋਂ ਨਵਾਂ ਸ਼ੋਸ਼ਾ ਛੱਡਦੀ ਰਹਿੰਦੀ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਦੇ ਆਲੇ ਦੁਆਲੇ ਜੁੜੀ ਸਰਕਾਰੀ ਮਸ਼ੀਨਰੀ ਦੇ ਟੱਟੂ ਪੂੰਜੀਆਂ ਨੇ ਪ੍ਰੋਫੈਸਰ ਸਾਹਿਬ ਨੂੰ ਗੁੰਮਰਾਹ ਕਰਕੇ ਉਹਨਾਂ ਰਾਹੀਂ ਇੱਕ ਨਵਾਂ ਸ਼ੋਸ਼ਾ ਛਡਵਾ ਦਿੱਤਾ। ਪ੍ਰੋਫੈਸਰ ਸਾਹਿਬ ਨੇ ਅਕਾਲ ਤਖਤ ਸਾਹਿਬ ਤੋਂ ਪੰਥ ਦੇ ਨਾਂ ਇੱਕ ਅਪੀਲ ਜਾਰੀ ਕੀਤੀ, ਜਿਸ ਵਿੱਚ ਕੌਮ ਨੂੰ ਸੰਘਰਸ਼ ਬਾਰੇ ਨੀਤੀ ਘੜਨ ਦਾ ਸੱਦਾ ਦਿੱਤਾ ਗਿਆ। ਇਹਦੇ ਵਿੱਚ ਕਈ ਜਥੇਬੰਦੀਆਂ ਸ਼ਾਮਲ ਹੋਈਆਂ। ਪ੍ਰੋਫੈਸਰ ਸਾਹਿਬ ਅਤੇ ਉਹਨਾਂ ਦੇ ਵਿਚਾਰਧਾਰਾ ਦੇ ਨਜ਼ਦੀਕੀ ਬੁੱਧੀਜੀਵੀ ਭਾਰਤ ਵਿੱਚ ਰਹਿ ਕੇ ਕੌਮ ਲਈ ਵੱਧ ਅਧਿਕਾਰਾਂ ਦੀ ਗੱਲ ਕਰਨਾ ਚਾਹੁੰਦੇ ਸਨ, ਜਦਕਿ ਖਾੜਕੂ ਧਿਰਾਂ ਮੁਕੰਮਲ ਕੌਮੀ ਆਜ਼ਾਦੀ ਤੋਂ ਥੱਲੇ ਕਿਸੇ ਵੀ ਗੱਲ ਨੂੰ ਪ੍ਰਵਾਨ ਨਹੀਂ ਸੀ ਕਰ ਸਕੀਆਂ। ਬਾਬਾ ਮਾਨੋ'ਚਾਹਲ ਵੱਲੋਂ ਭੇਜਿਆ ਸੰਦੇਸ਼ ਬਾਬੇ ਦੇ ਇੱਕ ਖਾਸ ਨਿਕਟਵਰਤੀ ਭਾਈ ਦਇਆ ਸਿੰਘ ਨੇ ਪੜ੍ਹ ਕੇ ਸੁਣਾਇਆ। ਕੁਝ ਦਿਨਾਂ ਬਾਅਦ ਭਾਈ ਦਇਆ ਸਿੰਘ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਸ਼ਹੀਦ ਕਰ ਦਿੱਤਾ। ਬਾਬਾ ਜੀ, ਭਾਈ ਦਇਆ ਸਿੰਘ ਨੂੰ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ ਹੈ। ਬਾਬੇ ਦੇ ਨੇੜਲੇ ਸਾਥੀ ਸਵਰਨਜੀਤ ਸਿੰਘ ਨੇ ਬਾਬੇ ਨੂੰ ਖਬਰ ਦਿੱਤੀ। ਬਾਬੇ ਲਈ ਭਾਈ ਦਇਆ ਸਿੰਘ ਦੀ ਸ਼ਹੀਦੀ ਅਸਹਿ ਸੀ। ਸਵਰਨਜੀਤ ਸਿੰਘ, ਮੈਨੂੰ ਸੱਚੇ ਪਾਤਸ਼ਾਹ ਨੇ ਕਿਹੜੇ ਰਾਹ ਤੋਰ ਦਿੱਤਾ ਹੈ? ਮੈਂ ਤਾਂ ਸੋਚਿਆ ਸੀ ਵੀ ਰੱਬ ਦੀ ਭਗਤੀ ਕਰਕੇ ਜ਼ਿੰਦਗੀ ਕੱਢਾਂਗੇ, ਪਰ ਆਹ ਤਾਂ ਸੱਚੇ ਪਾਤਸ਼ਾਹ ਨੇ ਕਿਹੜਾ ਗੇੜ ਚਲਾ ਦਿੱਤਾ ਹੈ। ਮੇਰੇ ਕਰਕੇ ਮਾਵਾਂ ਦੇ ਸੋਹਣੇ ਪੁੱਤ ਸ਼ਹੀਦ ਹੋਣ ਡਏ ਨੇ। ਬਾਬੇ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਕਿਹੜਾ ਬਿਮਾਰ ਹੋ ਕੇ ਜਾਂ ਫਿਰ ਐਕਸੀਡੈਂਟ ਨਾਲ ਮਰਨ ਡਏ ਹਾਂ। ਅਸੀਂ ਤਾਂ ਕੌਮੀ ਸੰਘਰਸ਼ ਹਿੱਤ ਤੁਹਾਡਾ ਸਾਥ ਦੇਣਾ ਤੇ ਦਿੰਦੇ ਵੀ ਰਹਾਂਗੇ। ਸਵਰਨਜੀਤ ਸਿੰਘ ਨੇ ਬਾਬੇ ਦੇ ਹੱਥਾਂ ਵਿੱਚ ਆਪਣਾ ਹੱਥ ਦੇ ਦਿੱਤਾ। ਉਸ ਨੂੰ ਬਾਬੇ ਦੇ ਹੱਥਾਂ ਵਿੱਚੋਂ ਨਿੱਘ ਜਿਹਾ ਆਉਂਦਾ ਪ੍ਰਤੀਤ ਹੋਇਆ। ਸਵਰਨਜੀਤ ਹੈਰਾਨ ਸੀ ਕਿ ਜਿਸ ਮਨੁੱਖ ਨੂੰ ਆਮ ਲੋਕ ਅਤੇ ਸਰਕਾਰ ਅੱਤ ਦਰਜੇ ਦਾ ਖੂੰਖਾਰ ਵਿਅਕਤੀ ਸਮਝਦੀ ਹੈ, ਉਸ ਦਾ ਹਿਰਦਾ ਮਨੁੱਖੀ ਭਾਵਨਾਵਾਂ ਨਾਲ ਲਬਾਲਬ ਭਰਪੂਰ ਹੈ। ਸਵਰਨਜੀਤ, ਮੇਰੀ ਉਮਰ ਵੀ ਤੁਹਾਨੂੰ ਲੱਗ ਜਾਵੇ ਯਾਰ। ਬਾਬੇ ਨੇ ਸਵਰਨਜੀਤ ਨੂੰ ਘੁੱਟ ਕੇ ਕਲਾਵੇਂ ਵਿੱਚ ਲੈ ਲਿਆ। ਬਾਬੇ ਨੇ ਸਵਰਨਜੀਤ ਰਾਹੀਂ ਸ਼ਸਤਰਾਂ ਦੀ ਇੱਕ ਖੇਪ ਭਾਈ ਮਹਿੰਦਰ ਸਿੰਘ ਕੋਲ ਪਹੁੰਚਦੀ ਕਰ ਦਿੱਤੀ। ਸ਼ਸਤਰ ਅੱਗੇ ਮਾਲਵੇ ਵਿੱਚ ਹੋਰ ਸਿੰਘਾਂ ਤੱਕ ਪਹੁੰਚਦੇ ਕਰਨੇ ਸਨ। ਭਾਈ ਸੁਖਵਿੰਦਰ ਸਿੰਘ, ਬਾਬਾ ਜੀ ਨੇ ਸਮਾਨ ਭੇਜਿਆ ਈ, ਮਾਲਵੇ ਅੱਪੜ ਦਾ ਕਰਨਾ ਈ। ਮਹਿੰਦਰ ਸਿੰਘ ਨੇ ਸੰਘੇ ਨਾਲ ਸਲਾਹ ਕੀਤੀ, ਕਿਉਂ ਮਾਲਵੇ ਕਿਉਂ ਭੇਜਣਾ ਹੋਇਆ? ਸਾਡੇ ਸਿੰਘਾਂ ਨੂੰ ਵੀ ਤਾਂ ਲੋੜ ਹੈ। ਭਾਈ ਸੰਘਾ ਸਮਾਨ ਨੂੰ ਮਾਝੇ ਵਿਚਲੇ ਸਿੰਘਾਂ ਨੂੰ ਦੇਣ ਦੇ ਹੱਕ ਵਿੱਚ ਸੀ। ਜਦੋਂ ਕੋਈ ਗੱਲ ਸਿਰੇ ਨਾ ਲੱਗਦੀ ਦਿਸੀ ਤਾਂ ਸਮਾਨ ਦੇ ਮਾਮਲੇ ਤੇ ਦੋਹਾਂ ਜਣਿਆਂ ਦੀ ਟਸਲਬਾਜ਼ੀ ਹੋ ਗਈ, ਤੂੰ ਤੂੰ ਮੈਂ ਮੈਂ ਵੀ ਹੋ ਗਈ। ਆਖਰ ਸਮਾਨ ਵਿੱਚੋਂ ਆਪਣਾ ਹਿੱਸਾ ਵੰਡਾ ਕੇ ਭਾਈ ਸੰਘਾ ਚੁੱਪ ਕਰਕੇ ਚਲਿਆ ਗਿਆ। ਪਰ ਹਫ਼ਤੇ ਕੁ ਬਾਅਦ ਇੱਕ ਮੰਦਭਾਗੀ ਘਟਨਾ ਵਾਪਰ ਗਈ। ਭਾਈ ਮਹਿੰਦਰ ਸਿੰਘ ਦਾ ਕਤਲ ਹੋ ਗਿਆ। ਭਾਵੇਂ ਕਿ ਪੁਲਿਸ ਦੇ ਕਾਗਜ਼ੀ ਸ਼ੇਰਾਂ ਨੇ ਭਾਈ ਮਹਿੰਦਰ ਸਿੰਘ ਨੂੰ ਮੁਕਾਬਲੇ ਵਿੱਚ ਮਾਰਨ ਦੀ ਬੜ੍ਹਕ ਮਾਰੀ ਸੀ, ਪਰ ਬਾਬੇ ਦੇ ਨਜ਼ਦੀਕੀ ਖੇਮਿਆਂ ਵਿੱਚ ਸ਼ੱਕ ਦੀ ਸੂਈ ਸੰਘੇ ਦੇ ਗਰੁੱਪ ਉੱਤੇ ਸੀਗੀ।
ਪਰ ਦੋਹਾਂ ਧਿਰਾਂ ਦੀ ਟਸਲਬਾਜ਼ੀ ਵਿੱਚ ਸਰਕਾਰੀ ਏਜੰਸੀਆਂ ਨੇ ਇਹ ਕਾਰਾ ਕਰਵਾਇਆ ਸੀ। ਅਸਲ ਵਿੱਚ ਭਾਈ ਮਹਿੰਦਰ ਸਿੰਘ ਦੀ ਵਹਿਣੀਵਾਲ ਪਿੰਡ ਦੇ ਇੱਕ ਫਾਰਮ ਹਾਊਸ ਉੱਤੇ ਠਾਹਰ ਸੀ। ਇੱਕ ਦਿਨ ਰਾਤ ਨੂੰ ਏਜੰਸੀਆਂ ਦੇ ਕੁਝ ਆਦਮੀ ਸਿੰਘਾਂ ਦੇ ਭੇਸ ਵਿੱਚ ਘਰ ਆਏ ਤੇ ਉਹਨਾਂ ਨੂੰ ਇਹ ਗੱਲ ਕਹਿਣੀ ਕਿ ਝੁੰਡੇਰ ਪਿੰਡ ਦਾ ਇੱਕ ਲੁਟੇਰਾ ਸਾਨੂੰ ਤੰਗ ਕਰਦਾ ਹੈ, ਉਸ ਨੂੰ ਮਾਰ ਦਿਓ। ਸੰਗੇ ਦੇ ਗਰੁੱਪ ਦੇ ਆਦਮੀ ਜਦੋਂ ਘਰ ਆਏ ਤਾਂ ਠਾਹਰ ਵਾਲਿਆਂ ਨੇ ਏਜੰਸੀਆਂ ਦੀ ਕਹੀ ਹੋਈ ਗੱਲ ਹੂਬਹੂ ਉਹਨਾਂ ਦੇ ਕੰਨ ਪਾ ਦਿੱਤੀ। ਉਹ ਵਿਚਾਰੇ ਚੱਕੀ ਦੇ ਪੁੜਾਂ ਵਿਚਕਾਰ ਪਿਸ ਰਹੇ ਸਨ। ਭਾਊ, ਸਾਨੂੰ ਝੰਡੇਰਾ ਦਾ ਇੱਕ ਲੁਟੇਰਾ ਬੜਾ ਤੰਗ ਕਰਦਾ ਹੈ, ਤੁਸੀਂ ਉਹਦਾ ਹੱਲ ਕਰੋ ਕੋਈ। ਪਰਿਵਾਰ ਦੇ ਬਜ਼ੁਰਗ ਮੁਖੀ ਨੇ ਦੀਸ਼ੇ ਨੂੰ ਕਿਹਾ, ਉਹ ਕਦੋਂ ਆਵੇਗਾ ਦੇਖ ਲਾਂਗੇ। ਦੀਸ਼ੇ ਨੇ ਆਉਣ ਜਾਣ ਦੇ ਟਾਈਮ ਬਾਰੇ ਪਤਾ ਕੀਤਾ ਤਾਂ ਘਰਦਿਆਂ ਨੇ ਭਾਈ ਮਹਿੰਦਰ ਸਿੰਘ ਦੇ ਆਉਣ ਦਾ ਟਾਈਮ ਦੱਸ ਦਿੱਤਾ ਉਹਨਾਂ ਨੂੰ। ਦੀਸ਼ਾ ਆਪਣੇ ਦੋ ਹੋਰ ਸਾਥੀਆਂ ਨਾਲ ਠਾਹਰ ਵੱਲ ਨੂੰ ਆਉਣ ਵਾਲੀ ਡੰਡੀ ਉੱਪਰ ਘਾਤ ਲਗਾ ਕੇ ਖੜ ਗਿਆ। ਨਵੇਂ ਰੰਗਰੂਟਾਂ ਅਤੇ ਦੀਸ਼ੇ ਨੇ ਭਾਈ ਸਾਹਿਬ ਨੂੰ ਪਹਿਲਾਂ ਕਦੇ ਦੇਖਿਆ ਨਹੀਂ ਸੀਗਾ। ਤਾਰਿਆਂ ਦੇ ਚੜ੍ਹਨ ਸਮੇਂ ਭਾਈ ਮਹਿੰਦਰ ਸਿੰਘ ਆਪਣੇ ਇੱਕ ਹੋਰ ਸਾਥੀ ਬਲਵਿੰਦਰ ਸਿੰਘ ਰਾਮਦੀ ਵਾਲੀ ਸਮੇਤ ਡੰਡਿਓ ਡੰਡੀ ਤੁਰਿਆ ਆਉਂਦਾ ਦਿਖਾਈ ਦਿੱਤਾ। ਅਣਜਾਣ ਮੁੰਡਿਆਂ ਨੇ ਬਿਨਾਂ ਸਾਰੀ ਗੱਲ ਦੀ ਤਹਿ ਤੱਕ ਪੁੱਜੇ ਮਹਿੰਦਰ ਸਿੰਘ ਦੇ ਨੇੜੇ ਆਉਂਦਿਆਂ ਹੀ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ। ਭਾਈ ਮਹਿੰਦਰ ਸਿੰਘ ਬਰਸਟ ਵੱਜਣ ਨਾਲ ਖੇਤ ਦੀ ਵੱਟ ਉੱਤੇ ਢੇਰੀ ਹੋ ਗਿਆ। ਬਲਵਿੰਦਰ ਸਿੰਘ ਰਾਮ ਦੀਵਾਲੀ ਮਹਿੰਦਰ ਸਿੰਘ ਤੋਂ ਥੋੜਾ ਪਿੱਛੇ ਹੀ ਸੀਗਾ। ਜਦੋਂ ਉਸਨੇ ਗੋਲੀਆਂ ਦਾ ਖੜਕਾ ਸੁਣਿਆ ਤਾਂ ਉਹ ਹਨੇਰੇ ਵਿੱਚ ਭੱਜ ਗਿਆ। ਯਾਰ ਲੁਟੇਰਾ ਤਾਂ ਲੱਗਦਾ ਨਹੀਂ ਇਹ, ਇੰਨਾ ਸਮਾਨ ਲੁਟੇਰੇ ਕੋਲ ਤਾਂ ਹੋ ਨਹੀਂ ਸਕਦਾ। ਦੀਸ਼ਾ ਮਹਿੰਦਰ ਸਿੰਘ ਦੇ ਗਲ ਪਏ ਅਸਲੇ ਨੂੰ ਦੇਖਦਿਆਂ ਬੋਲਿਆ, ਪਰ ਹੁਣ ਤਾਂ ਭਾਣਾ ਵਾਪਰ ਚੁੱਕਾ ਸੀ। ਬਾਬੇ ਦੇ ਨਜ਼ਦੀਕੀ ਆਦਮੀਆਂ ਕੋਲ ਜਦੋਂ ਗੱਲ ਇਹ ਪਹੁੰਚੀ ਤਾਂ ਉਹ ਅੱਗ ਬਬੂਲਾ ਹੋ ਉੱਠੇ। ਬਾਬਾ ਮਾਨੋ'ਚਾਹਲ ਪਾਰ ਤੋਂ ਜਲਦੀ ਹੀ ਵਾਪਸ ਆ ਗਿਆ। ਤਰਨਤਾਰਨ ਦੇ ਮੰਡ ਵਿੱਚ ਸਾਰੀ ਜਥੇਬੰਦੀ ਦੀ ਹੰਗਾਮੀ ਮੀਟਿੰਗ ਰੱਖ ਲਈ ਗਈ। ਸੰਘਾ ਗਰੁੱਪ ਵੀ ਹਥਿਆਰਾਂ ਸਮੇਤ ਮੀਟਿੰਗ ਵਿੱਚ ਸ਼ਾਮਲ ਹੋਇਆ। ਬਾਬਾ ਜੀ, ਇਹਨਾਂ ਨੇ ਹਥਿਆਰਾਂ ਕਰਕੇ ਭਾਈ ਸਾਹਿਬ ਦਾ ਕਤਲ ਕੀਤਾ ਹੈ, ਇਹਨਾਂ ਤੋਂ ਜਥੇਬੰਦੀ ਦੇ ਹਥਿਆਰ ਵਾਪਸ ਲੈ ਕੇ ਇਹਨਾਂ ਨੂੰ ਗੱਡੀ ਚਾੜ੍ਹਿਆ ਜਾਵੇ। ਸੁਰਜੀਤ ਸਿੰਘ ਉਹਦੇ ਨਾਲ ਦੇ ਮੁੰਡੇ ਤੈਸ਼ ਵਿੱਚ ਆਏ ਹੋਏ ਸਨ। ਨਹੀਂ ਨਹੀਂ, ਸੰਘਾ ਪੜ੍ਹਿਆ ਲਿਖਿਆ ਆਦਮੀ ਹੈ, ਜ਼ਰੂਰ ਵਿੱਚੋਂ ਗੱਲ ਕੋਈ ਹੋਰ ਹੈ, ਆਪਾਂ ਪਹਿਲਾਂ ਇਹਨਾਂ ਤੋਂ ਗੱਲ ਤਾਂ ਪੂਰੀ ਪੁੱਛ ਲਈਏ। ਬਾਬਾ ਬਿਨਾਂ ਮਤਲਬ ਕਾਹਲ ਕਰਨ ਦੇ ਹੱਕ ਵਿੱਚ ਨਹੀਂ ਸੀਗਾ, ਅੱਗੇ ਕਾਹਲੀ ਵਿੱਚ ਹੀ ਇੰਨਾ ਵੱਡਾ ਘਾਟਾ ਪਿਆ ਸੀ। ਬਾਬਾ ਜੀ, ਦਰਅਸਲ ਸਾਨੂੰ ਦੱਸਿਆ ਗਿਆ ਸੀ ਵੀ ਕੋਈ ਲੁਟੇਰਾ ਹੈ ਜਿਹੜਾ ਉਹਨਾਂ ਨੂੰ ਤੰਗ ਕਰਦਾ ਹੈ। ਸੰਘੇ ਦੀ ਗੱਲ ਵਿਚਕਾਰ ਹੀ ਸੀ ਕਿ ਛਿੰਨੇ ਦੇ ਟੋਲੇ ਵਿੱਚੋਂ ਇੱਕ ਹੋਰ ਮੁੰਡਾ ਬੋਲ ਪਿਆ ਵੀ ਅੱਛਾ, ਤੁਸਾਂ ਕੋਈ ਪੁੱਛ ਪੜਤਾਲ ਕਿਉਂ ਨਹੀਂ ਕੀਤੀ ਬਈ? ਤੁਹਾਨੂੰ ਕਿਸੇ ਨੇ ਕਹਿ ਦਿੱਤਾ ਤੇ ਤੁਸੀਂ ਗੋਲੀ ਮਾਰ ਘੱਤੀ, ਸ਼ਾਬਾਸ਼ ਏ ਤੁਹਾਡੇ। ਸੰਘੇ ਕੋਲ ਗੱਲ ਦਾ ਕੋਈ ਜਵਾਬ ਨਹੀਂ ਸੀਗਾ। ਬਾਬਾ ਜੀ, ਮੈਂ ਬਿਲਕੁਲ ਸੱਚ ਕਹਿਣਾ ਬਈ ਇਹ ਹਾਦਸਾ ਹੋਇਆ, ਅਸੀਂ ਜਾਣਬੁੱਝ ਕੇ ਨਹੀਂ ਕੀਤਾ ਇਹ। ਸੰਘਾ ਨੀਵੀਂ ਪਾ ਗਿਆ, ਉਹ ਆਪਣੇ ਵੱਲੋਂ ਸ਼ਰਮਸ਼ਾਰ ਸੀਗਾ। ਚਲੋ ਕੋਈ ਗੱਲ ਨਹੀਂ, ਪਰ ਅੱਗੇ ਤੋਂ ਕਿਸੇ ਵੀ ਆਦਮੀ ਨੂੰ ਮਾਰਨਾ ਹੁੰਦਾ ਹੈ ਤਾਂ ਪੂਰੀ ਪੁੱਛ ਪੜਤਾਲ ਕਰ ਲਿਆ ਕਰੋ, ਭਾਵੇਂ ਉਹ ਕੋਈ ਲੁਟੇਰਾ ਜਾਂ ਫਿਰ ਐਂਟੀ ਸਿੱਖ ਵਿਅਕਤੀ ਕਿਉਂ ਨਾ ਹੋਵੇ। ਭਲਿਓ ਲੋਕੋ, ਸਾਡਾ ਮਿਸ਼ਨ ਬੰਦੇ ਮਾਰਨਾ ਨਹੀਂ ਹੈਗਾ, ਸਗੋਂ ਬੰਦਿਆਂ ਨੂੰ ਨਾਲ ਜੋੜ ਕੇ ਸਿੱਖ ਰਾਜ ਦੀ ਪ੍ਰਾਪਤੀ ਹੈ। ਜੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਇਉਂ ਕਤਲ ਕਰਨ ਲੱਗੇ ਤਾਂ ਆਪਣੀ ਮੰਜ਼ਿਲ ਬਹੁਤ ਦੁਰਾਂਡੀ ਰਹਿ ਜਾਣੀ ਹੈ। ਦੇਖੋ, ਇੱਕ ਆਦਮੀ ਨੂੰ ਪਲ ਕੇ ਜਵਾਨ ਹੋਣ ਨੂੰ ਕਿੰਨਾ ਸਮਾਂ ਲੱਗਦਾ ਹੈ ਤੇ ਤੁਸੀਂ ਇੱਕ ਮਿੰਟ ਵਿੱਚ ਗੋਲੀ ਮਾਰ ਕੇ ਢੇਰੀ ਕਰ ਦਿੰਦੇ ਹੋ। ਨਾਲੇ ਆਹ ਐਵੇਂ ਨਿੱਕੇ ਨਿੱਕੇ ਕੰਮਾਂ ਵਿੱਚ ਸਮਾਂ ਬਰਬਾਦ ਨਾ ਕਰੋ। ਮੈਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਕਿਸੇ ਆਮ ਔਰਤ ਨੂੰ ਵਿਭਚਾਰ ਜਾਂ ਫਿਰ ਟਾਊਟੀ ਦਾ ਦੋਸ਼ ਲਾ ਕੇ ਮਾਰ ਆਉਂਦੇ ਹੋ ਤੇ ਜ਼ਿੰਮੇਵਾਰੀ ਫੋਰਸ ਦੇ ਨਾਂ ਤੇ ਲੈ ਆਉਂਦੇ ਹੋ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਬਾਬਾ ਖਾੜਕੂ ਸਿੰਘਾਂ ਵਿਚਲੇ ਆਪ ਹੁਦਰੇਪਨ ਤੋਂ ਔਖਾ ਸੀਗਾ। ਉਸਨੇ ਮੁੱਛਾਂ ਤੇ ਹੱਥ ਫੇਰ ਕੇ ਮੂੰਹ ਸਵਾਰਿਆ ਤੇ ਫਿਰ ਕਹਿਣਾ ਸ਼ੁਰੂ ਕੀਤਾ ਵੀ ਭਾਵੇਂ ਕਿ ਭਰਾ ਦੀ ਮੌਤ ਤੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ, ਪਰ ਇਹ ਸਭ ਤੋਂ ਮੇਰੇ ਖਿਆਲ ਮੁਤਾਬਕ ਭੁਲੇਖੇ ਵਿੱਚ ਹੀ ਹੋ ਗਿਆ। ਇਸ ਲਈ ਜਥੇਬੰਦੀ ਦੇ ਕਿਸੇ ਵੀ ਸਿੰਘ ਨੇ ਸੰਘੇ ਅਤੇ ਇਹਦੇ ਸਾਥੀਆਂ ਨੂੰ ਕੁਝ ਨਹੀਂ ਕਹਿਣਾ, ਜੋ ਹੋਣਾ ਸੀ ਹੋ ਗਿਆ, ਹੁਣ ਲੜਾਈ ਨੂੰ ਇੱਥੇ ਬੰਦ ਕਰਕੇ ਆਪਣੇ ਮਿੱਥੇ ਨਿਸ਼ਾਨੇ ਵੱਲ ਨੂੰ ਚੱਲਿਆ ਜਾਵੇ। ਗਰੁੱਪ ਵਾਰ ਹਮੇਸ਼ਾ ਸੰਘਰਸ਼ ਲਈ ਖਤਰਨਾਕ ਹੋਇਆ ਕਰਦੀ ਹੈ। ਬਾਬੇ ਦੇ ਇਹਨਾਂ ਸ਼ਬਦਾਂ ਨਾਲ ਸੰਘਾ ਗਰੁੱਪ ਬਰੀ ਹੋ ਗਿਆ। ਇਸ ਘਟਨਾ ਤੋਂ ਬਾਅਦ ਬਾਬੇ ਨੇ ਸੰਘਾ ਗਰੁੱਪ ਵਿਰੁੱਧ ਕੋਈ ਕਾਰਵਾਈ ਨਾ ਕਰਕੇ ਬੇਸ਼ੱਕ ਆਪਣੀ ਗਹਿਰੀ ਸੋਚ ਅਤੇ ਵਡੱਪਣ ਦਾ ਸਬੂਤ ਦਿੱਤਾ ਸੀ, ਪਰ ਜਥੇਬੰਦੀ ਦੇ ਹੇਠਲੇ ਕੇਡਰ ਵਿੱਚ ਅਤੇ ਸੰਘਾ ਗਰੁੱਪ ਵਿੱਚ ਬੇਵਿਸ਼ਵਾਸੀ ਵੱਧਦੀ ਗਈ। ਆਖਰ ਆਪਣੇ ਸਾਥੀਆਂ ਸਮੇਤ ਸੰਘਾ ਜਥੇਬੰਦੀ ਤੋਂ ਵੱਖ ਹੋ ਗਿਆ। ਉਸਨੇ ਆਪਣਾ ਨਵਾਂ ਗਰੁੱਪ ਤਿਆਰ ਕਰ ਲਿਆ ਤੇ ਮਾਲਵੇ ਖੇਤਰ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ। ਬਾਬੇ ਨੇ ਇਹਦਾ ਬੁਰਾ ਨਹੀਂ ਮਨਾਇਆ, ਸਗੋਂ ਗਾਹੇ ਬਗਾਹੇ ਸੰਘੇ ਗਰੁੱਪ ਦੀ ਹਥਿਆਰ ਆਦਿਕ ਦੇ ਕੇ ਉਹ ਮਦਦ ਕਰਦਾ ਰਿਹਾ। ਸੋ ਦੋਸਤੋ, ਇਹ ਸੀ ਖੇਤ ਜਿਉ ਮਾਂਡਿਓ ਸੂਰਮਾ ਨਾਵਲ ਦਾ ਭਾਗ 13ਵਾਂ ਤੇ ਭਾਗ 14ਵਾਂ ਲੈ ਕੇ ਛੇਤੀ ਫੇਰ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।